ਕਿਸੇ ਤੋਂ ਕਿਸੇ ਤੋਂ ਆਪਾਂ ਸੋਭਾ ਸੁਣੀ ਹੁੰਦੀ ਹੈ ਗੁਰੂ ਨਾਨਕ ਮਹਾਰਾਜ ਦੇ ਦਰ ਘਰ ਦੀ। ਕੋਈ ਸਾਨੂੰ ਦੱਸਦਾ ਬਈ ਅਸੀਂ ਹਰਮੰਦਰ ਸਾਹਿਬ ਗਏ, ਅਸੀਂ ਹਜੂਰ ਸਾਹਿਬ ਗਏ, ਅਸੀਂ ਪਟਨਾ ਸਾਹਿਬ ਗਏ, ਉੱਥੇ ਅਸੀਂ ਆਹ ਸੁੱਖ ਸੁੱਖੀ, ਸਾਡੀ ਸੁੱਖ ਪੂਰੀ ਹੋ ਗਈ। ਗੁਰੂ ਨਾਨਕ ਦਾ ਘਰ ਸਰਬ ਸ਼ਕਤੀਮਾਨ ਹੈ, ਸਾਡੀ ਇਹ ਮੰਗ ਪੂਰੀ ਹੋ ਗਈ। ਕੋਈ ਕਹਿੰਦਾ ਮੇਰਾ ਇਹ ਦੁੱਖ ਟੁੱਟ ਗਿਆ। ਆਪਾਂ ਗੁਰੂ ਨਾਨਕ ਮਹਾਰਾਜ ਦੇ ਦਰ ਦੀ ਸੋਭਾ ਸੁਣ ਕੇ ਗੁਰੂ ਜੀ ਦੇ ਚਰਨਾਂ ਦੇ ਵਿੱਚ ਆਉਂਦੇ ਹਾਂ। ਕੋਈ ਮੀਡੀਆ ਦੇ ਜ਼ਰੀਏ ਸੁਣ ਲੈਂਦਾ ਹੈ, ਕੋਈ ਲਾਈਵ ਟੀਵੀ ਚੱਲਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਮਿੱਠੀ ਲੱਗਦੀ ਹੈ, ਚੰਗਾ ਲੱਗਦਾ ਹੈ ਸਤ ਸੰਗਤ। ਗੁਰੂ ਚਰਨਾਂ ਦੀ ਸੋਭਾ ਸੁਣ ਕੇ ਮਹਾਰਾਜ ਦੇ ਚਰਨਾਂ ਵਿੱਚ ਆਉਂਦੇ ਨੇ। ਸੋ ਅੱਜ ਗੁਰੂ ਨਾਨਕ ਮਹਾਰਾਜ ਦੀ ਉਸ ਸਮੇਂ ਇਹੋ ਜਿਹਾ ਯੁੱਗ ਨਹੀਂ ਸੀ ਮੀਡੀਆ ਵਾਲਾ। ਆਪਾਂ ਸਾਧ ਸੰਗਤ ਕਈ ਵਾਰੀ ਕਹਿ ਦਿੰਨੇ ਆ ਕਿ ਸਤਯੁਗ ਦਾ ਸਮਾਂ ਚੰਗਾ ਸੀ, ਪੁਰਾਣੇ ਸਮੇਂ ਚੰਗੇ ਸਨ, ਕਿਤੇ ਉਹ ਸਤਯੁਗ ਦੁਬਾਰਾ ਆ ਜਾਵੇ। ਜੇ ਕਿਤੇ ਸਤਯੁਗ ਦੁਬਾਰਾ ਆ ਗਿਆ ਸਾਧ ਸੰਗਤ, ਸਾਨੂੰ ਉਹ ਸਾਡੇ ਲਈ ਉਹ ਚੰਗਾ ਨਹੀਂ ਢੁਕਣਾ ਹੈ। ਸਤਯੁਗ ਦੇ ਸਮੇਂ ਦੇ ਵਿੱਚ ਕੱਖਾਂ ਦੀਆਂ ਕੁੱਲੀਆਂ ਹੁੰਦੀਆਂ ਸੀ, ਕੱਚੇ ਉਹ ਝੌਂਪੜੀਆਂ ਬਣਾ ਬਣਾ ਕੇ ਜੁੱਗਾਂ ਜੁੱਗਾਂ ਦੀ ਉਮਰਾਂ ਵਾਲੇ ਕੁਟੀਆ ਦੇ ਵਿੱਚ ਹੀ ਉਹਨਾਂ ਨੇ ਆਪਣਾ ਦਿਨ ਕੱਟ ਲਏ। ਕਹਿੰਦੇ ਕੀ ਕਰਨਾ, ਚਾਰ ਯੁੱਗ ਦੀ ਤਾਂ ਉਮਰ ਹੈ ਸਾਰੀ, ਘਰ ਬਣਾਵਾਂਗੇ, ਜਿੰਨਾ ਟਾਈਮ ਘਰ ਬਣਾਉਣ ਤੇ ਲਾਵਾਂਗੇ ਉਹੀ ਪ੍ਰਮਾਤਮਾ ਦਾ ਭਜਨ ਕਰਾਂਗੇ, ਨਾਮ ਜਪਾਂਗੇ। ਤੇ ਉਸ ਸਮੇਂ ਅੱਜ ਕੱਲ੍ਹ ਵਾਂਗੂ ਏਸੀ ਨਹੀਂ ਸੀ ਹੁੰਦੇ, ਹੀਟਰ ਨਹੀਂ ਸੀ ਹੁੰਦੇ, ਪੱਕੀਆਂ ਸੜਕਾਂ ਨਹੀਂ ਸੀ ਹੁੰਦੀਆਂ, ਆ ਜਿਹੜੇ ਆਪਣੇ ਰੋਟੀ ਪਾਣੀ ਪਕਾਉਣ ਦੇ ਜੰਤਰ ਨਹੀਂ ਸੀ ਹੁੰਦੇ। ਅੱਜ ਤਾਂ ਇੱਕ ਛਿਨ ਲੱਗਦਾ, ਮਿੰਟਾਂ ਵਿੱਚ ਹੀ ਚਾਹ ਬਣਾ ਲਓ, ਦੁੱਧ ਬਣਾ ਲਓ, ਦਾਲ ਸਬਜ਼ੀ ਬਣਾ ਲਓ। ਉਦੋਂ ਤਾਂ ਆਪਣੇ ਪੁਰਾਣੀਆਂ ਮਾਈਆਂ ਬੀਬੀਆਂ ਬੈਠੀਆਂ ਕਿੰਨੀ ਮੁਸ਼ੱਕਤ ਕਰਨੀ ਪੈਂਦੀ ਸੀ ਚੁੱਲ੍ਹਾ ਬਾਲਣ ਵਾਸਤੇ। ਤੇ ਅੱਜ ਕੱਲ੍ਹ ਵਾਂਗੂ ਕੱਪੜੇ ਵੀ ਨਹੀਂ ਸੀ ਹੁੰਦੇ। ਅੱਜ ਕੱਲ੍ਹ ਸਾਡੇ ਕੋਲ ਗਰਮੀਆਂ ਵਾਲੇ ਪੰਦਰਾਂ ਪੰਦਰਾਂ ਵੀਹ ਵੀਹ ਪੰਜਾਹ ਪੰਜਾਹ ਸੂਟ ਪਏ ਨੇ ਅਲਮਾਰੀਆਂ ਵਿੱਚ, ਸਰਦੀਆਂ ਵਾਲੇ ਅਲੱਗ ਪਏ ਨੇ, ਦਸ ਦਸ ਵੀਹ ਵੀਹ ਸਾਡੇ ਕੋਲੇ ਸੂਜ ਪਏ ਨੇ, ਬੂਟ ਪਏ ਨੇ। ਉਦੋਂ ਨੰਗੇ ਹੀ ਫਿਰਦੇ ਸੀ ਲੋਕ, ਪੈਰਾਂ ਤੋਂ ਪੈਰਾਂ ਵਿੱਚ ਕੰਡੇ ਵੱਜਦੇ ਸੀ, ਮਿੱਟੀ ਰੇਤੇ ਵਾਲੇ ਰਸਤੇ ਸੀ। ਅੱਜ ਸਾਡਾ ਯੁੱਗ ਬਦਲਿਆ ਹੋਇਆ ਹੈ, ਅਸੀਂ ਸੁੱਖ ਸਹੂਲਤਾਂ ਦੇ ਆਦੀ ਹੋ ਗਏ ਹਾਂ। ਕਿਸੇ ਰਿਸ਼ਤੇਦਾਰੀ ਵਿੱਚ ਚਲੇ ਜਾਈਏ, ਉਹਨਾਂ ਦੇ ਏਸੀ ਨਾ ਹੋਵੇ ਲੋਕੀ ਰਾਤ ਨਹੀਂ ਰਹਿੰਦੇ, ਵੀ ਸਾਡੇ ਕੋਲੋਂ ਨਹੀਂ ਰਾਤ ਰਿਹਾ ਜਾਣਾ ਗਰਮੀ ਦੇ ਵਿੱਚ, ਅਸੀਂ ਤਾਂ ਏਸੀ ਤੋਂ ਬਗੈਰ ਪੈ ਨਹੀਂ ਸਕਦੇ। ਉਹ ਸਤਯੁਗ ਦਾ ਜਿਹੜਾ ਸਮਾਂ ਸੀ ਉਦੋਂ ਆਹ ਸਹੂਲਤਾਂ ਨਹੀਂ ਸੀ। ਅੱਜ ਦਾ ਤਾਂ ਜੰਮਦਾ ਬੱਚਾ ਨਹੀਂ ਮੋਬਾਇਲ ਤੋਂ ਬਿਨਾਂ ਸਾਰਦਾ, ਵੀ ਇੱਥੇ ਵਾਈਫਾਈ ਨਹੀਂ ਚੱਲਦਾ, ਇੱਥੇ ਇੰਟਰਨੈਟ ਨਹੀਂ ਚੱਲਦਾ ਹੈ। ਜੇ ਕਿਤੇ ਕੋਈ ਬੰਦਾ ਮੋਬਾਇਲ ਘਰੇ ਭੁੱਲ ਜਾਵੇ, ਅੱਵਲ ਤਾਂ ਭੁੱਲਦੇ ਨਹੀਂ ਗੇ, ਹੁਣ ਇੰਨੇ ਪੱਕੇ ਹੋ ਗਏ। ਜੇ ਕਿਤੇ ਮੋਬਾਇਲ ਘਰੇ ਭੁੱਲ ਜਾਵੇ ਨਾ, ਭਾਵੇਂ ਦਸ ਕਿਲੋਮੀਟਰ ਤੋਂ ਪਿੱਛੇ ਮੁੜਨਾ ਪਵੇ, ਮੈਂ ਫੋਨ ਚੱਕ ਕੇ ਲੈ ਕੇ ਆਉਣਾ, ਮੋਬਾਇਲ ਬਿਨਾਂ ਮੇਰਾ ਕਿਵੇਂ ਸਰੂਗਾ? ਮੋਬਾਇਲ ਤੋਂ ਬਿਨਾਂ ਅਸੀਂ ਬਹੁਤ ਅਧੂਰੇ ਜਿਹੇ ਹੋ ਗਏ। ਪਰ ਇਹ ਸਾਰੀਆਂ ਸਹੂਲਤਾਂ ਪਿੱਛੇ ਨਹੀਂ ਸਨ। ਆਪਾਂ ਕਹਿੰਦੇ ਹਾਂ, ਕਹਿਣ ਮਾਤਰ ਕਹਿ ਦਿੰਦੇ ਹਾਂ ਵੀ ਉਹ ਯੁੱਗ ਵਧੀਆ ਸੀ, ਪਰ ਉਹ ਯੁੱਗ ਜੇ ਹੁਣ ਲੱਗ ਜਾਵੇ ਸਾਨੂੰ ਨਹੀਂ ਉਹ ਭਾਉਣਾ ਹੈ, ਅਸੀਂ ਇੱਕ ਦਿਨ ਨਹੀਂ ਉਸ ਯੁੱਗ ਵਿੱਚ ਕੱਟ ਸਕਦੇ। ਹਾਂ, ਉਹ ਇਸ ਕਰਕੇ ਚੰਗਾ ਸੀ, ਉਦੋਂ ਰਿਸ਼ਤਿਆਂ ਵਿੱਚ ਪਿਆਰ ਸੀ, ਰਿਸ਼ਤਿਆਂ ਦੇ ਵਿੱਚ ਲਾਲਚ ਨਹੀਂ ਸੀ। ਜਦੋਂ ਬਾਪੂ ਘਰ ਵਿੱਚ ਆ ਜਾਂਦਾ ਸੀ, ਲਾਣੇਦਾਰ ਆ ਜਾਂਦਾ ਸੀ, ਤਾਂ ਘਰ ਦੀਆਂ ਬੀਬੀਆਂ, ਧੀਆਂ, ਨੋਹਾਂ, ਭੈਣਾਂ ਆਪਣੇ ਸਿਰ ਕੱਜ ਲੈਂਦੀਆਂ ਸੀ, ਨੀਵੀਂ ਨਹੀਂ ਸੀ ਚੱਕਦੀਆਂ। ਇੰਨਾ ਸਿਆਣੇ ਬੰਦੇ ਦਾ, ਘਰ ਦੇ ਮੋਢੀ ਦਾ ਭੈ ਹੁੰਦਾ ਸੀ। ਅੱਜ ਸਿਆਣੇ ਬੰਦੇ ਨੂੰ ਨੀਵੀਂ ਪਾਉਣੀ ਪੈ ਜਾਂਦੀ ਹੈ ਜਦੋਂ ਘਰ ਆ ਜਾਂਦਾ ਹੈ। ਬੜਾ ਸਮਾਂ ਚੇਂਜ ਆ ਗਿਆ ਹੈ, ਬਹੁਤ ਚੇਂਜ ਹੋ ਗਿਆ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਰਹਿਮਤ ਕਰਨਾ। ਜਿਹੜੇ ਯੁੱਗ ਵਿੱਚ ਆਪਾਂ ਰਹਿੰਦੇ ਹਾਂ ਸਾਨੂੰ ਇਹ ਠੀਕ ਹੈ, ਜਿਹੜੇ 'ਚ ਉਹ ਰਹਿ ਗਏ ਉਹਨਾਂ ਨੂੰ ਉਹ ਠੀਕ ਸੀ। ਹਾਂ, ਪਰ ਰਿਸ਼ਤਿਆਂ ਦਾ ਸਨਮਾਨ ਸਤਿਕਾਰ ਜ਼ਰੂਰ ਚਾਹੀਦਾ ਹੈ। ਇਹੋ ਜਿਹੀ ਭੈੜੀ ਸੰਗਤ ਨਾ ਕਰੋ ਜਿਹੜੀ ਸੰਗਤ ਕਰਕੇ ਸਾਡੇ ਵਿੱਚੋਂ ਰਿਸ਼ਤਿਆਂ ਦਾ ਸਤਿਕਾਰ ਹੀ ਉੱਡ ਜਾਵੇ। ਆਪਣੇ ਵੱਡਿਆਂ ਦਾ ਸਨਮਾਨ ਕਰੋ, ਛੋਟਿਆਂ ਦੇ ਨਾਲ ਆਪਣੇ ਬੱਚਿਆਂ ਵਰਗਾ, ਭਰਾਵਾਂ ਵਰਗਾ ਬਰਾਬਰ ਦੇ ਨਾਲ ਰਿਸ਼ਤਾ ਪਿਆਰ ਕਰੋ। ਸੋ ਇਹ ਬੜੀਆਂ ਜ਼ਰੂਰੀ ਚੀਜ਼ਾਂ ਨੇ। ਅੱਜ ਆਪਾਂ ਦੇਖੀਏ ਸਮੇਂ ਦੀ ਦੌੜ ਬਹੁਤ ਹੋਰ ਪਾਸੇ ਲੱਗ ਗਈ ਹੈ, ਕਿੱਥੇ ਜਾ ਕੇ ਰੁਕੇਗਾ ਇਹ ਸਮਾਂ? ਕਿਹੋ ਕਿਹੋ ਜਿਹੀਆਂ ਭੈੜੀਆਂ ਖਬਰਾਂ ਰੋਜ਼ ਟੀਵੀ ਤੇ, ਮੀਡੀਆ ਤੇ, ਅਖਬਾਰਾਂ ਵਿੱਚ ਸੁਣਨ ਨੂੰ ਮਿਲਦੀਆਂ, ਜਿਨ੍ਹਾਂ ਨੂੰ ਸੁਣ ਕੇ ਦੇਖ ਕੇ ਸ਼ਰਮ ਆ ਜਾਂਦੀ ਹੈ, ਸਿਰ ਝੁਕ ਜਾਂਦਾ ਹੈ। ਅੱਜ ਕੱਲ੍ਹ ਤਾਂ ਇੰਨਾ ਵੀ ਕਹਿ ਦਈਏ ਨਾ ਵੀ ਕੋਈ ਆਪਦਾ ਸਕਾ ਬਾਪ ਆਪਦੀ ਧੀ ਨਾਲ ਰਿਸ਼ਤਾ ਨਿਭਾ ਦੇਵੇ ਤਾਂ ਵੀ ਸਮਝੋ ਚੰਗਾ ਹੈ। ਚਾਚੇ ਤਾਇਆਂ ਦਾ, ਆਂਢੀਆਂ ਗੁਆਂਢੀਆਂ ਦਾ, ਰਿਸ਼ਤੇਦਾਰਾਂ ਦਾ, ਰਿਸ਼ਤੇਦਾਰੀਆਂ ਦੇ ਵਿੱਚ ਇਹ ਜਿਹੜੇ ਰਿਸ਼ਤੇ ਨੇ ਖਤਮ ਹੋ ਗਏ ਨੇ। ਗੁਰੂ ਕਿਰਪਾ ਕਰੇ, ਰਹਿਮਤ ਕਰੇ, ਇਹ ਸੰਗਤ ਦਾ ਅਸਰ ਪੈਂਦਾ ਹੈ। ਚੰਗੀ ਸੰਗਤ ਕਰੋ, ਮਾੜੀ ਸੰਗਤ ਤੋਂ ਬਚ ਕੇ ਰਹੋ। ਸਾਨੂੰ ਮਹਾਰਾਜ ਨੇ ਬਹੁਤ ਵਰਜਿਆ, ਭਾਈ ਸਾਕਤ ਸੰਗ ਨਾ ਕੀਜੀਐ, ਦੂਰੋਂ ਜਾਈਏ ਭਾਗ, ਬਰਸ਼ਨ ਕਾਰੋ ਪਰਸੀਏ ਤਉ ਕਿਛ ਲਾਗੈ ਦਾਗ। ਧੰਨ ਨੇ ਉਹ ਮੇਰੇ ਵੀਰ ਬੱਚੇ ਬੱਚੀਆਂ ਜਿਹੜੇ ਵਿਦੇਸ਼ਾਂ ਵਿੱਚ ਰਹਿ ਕੇ ਵੀ ਆਪਣੇ ਮਾਂ-ਬਾਪ ਦੀ ਚਿੱਟੀ ਪੱਗ ਦੀ ਲਾਜ ਰੱਖਦੇ ਨੇ ਵੀ ਮੇਰੇ ਮਾਂ-ਬਾਪ ਦੀ ਸਰਦਾਰੀ ਸਾਡੀ ਇੱਜ਼ਤ ਦੇ ਨਾਲ ਹੈ। ਧੰਨ ਨੇ ਉਹ ਬੱਚੇ ਬੱਚੀਆਂ ਜਿਹੜੇ ਇੱਥੇ ਆ ਕੇ ਵੀ ਆਪਣੇ ਮਾਂ-ਬਾਪ ਦਾ ਸਨਮਾਨ ਸਤਿਕਾਰ ਬਰਕਰਾਰ ਰੱਖਦੇ ਨੇ। ਗੁਰੂ ਕਿਰਪਾ ਕਰੇ, ਸਾਡੇ ਸਾਰਿਆਂ ਦੇ ਸਿਰ ਤੇ ਹੱਥ ਰੱਖੇ। ਤੁਸੀਂ ਗੁਰਬਾਣੀ ਪੜ੍ਹੋਗੇ, ਬਾਣੀ ਨਾਲ ਅੰਦਰੋਂ ਜੁੜੋਗੇ, ਨਿਤਨੇਮ ਦੇ ਧਾਰਨੀ ਹੋਵੋਗੇ, ਨਿਤਨੇਮ ਕਰਕੇ ਕੰਮਕਾਰ ਤੇ ਜਾਵੋਗੇ, ਪੜ੍ਹਨ ਜਾਵੋਗੇ, ਗੁਰਬਾਣੀ ਤੁਹਾਡੀ ਰੱਖਿਆ ਕਰੇਗੀ, ਤੁਹਾਡੇ ਮਨ ਤੇ ਅਸਰ ਪਾਵੇਗੀ। ਬੰਦਾ ਜਿਹੋ ਜਿਹਾ ਦੇਖਦਾ, ਜਿਹੋ ਜਿਹਾ ਪੜ੍ਹਦਾ, ਉਹਦਾ ਪ੍ਰਭਾਵ ਸਾਡਾ ਮਨ ਕਬੂਲਦਾ ਹੈ, ਜ਼ਰੂਰ ਕਬੂਲਦਾ ਹੈ। ਤੁਸੀਂ ਕੁਝ ਇਹੋ ਜਿਹਾ ਸੀਨ ਦੇਖੋ, ਤੁਹਾਡੇ ਮਨ ਤੇ ਅਸਰ ਹੋਵੇਗਾ, ਤੁਹਾਡੀ ਬਾਡੀ ਤੇ ਅਸਰ ਹੋਵੇਗਾ। ਜਦੋਂ ਸੰਗਤ ਵਿੱਚ ਆਵਾਂਗੇ, ਬਾਣੀ ਪੜ੍ਹਾਂਗੇ, ਸ਼ਹੀਦਾਂ ਦੇ, ਗੁਰੂਆਂ ਦੇ, ਭਗਤਾਂ ਦੇ ਇਤਿਹਾਸ ਸਰਵਣ ਕਰਾਂਗੇ, ਉਹਦਾ ਵੀ ਅਸਰ ਸਾਡੇ ਮਨ ਤੇ ਜ਼ਰੂਰ ਪੈਂਦਾ। ਬੜੀਆਂ ਸੰਗਤਾਂ ਦੇ ਫੋਨ ਆਉਂਦੇ ਨੇ, ਮਿਲਦੇ ਨੇ, ਜਿਹੜੇ ਲਾਈਵ ਆ ਗੁਰੂ ਨਾਨਕ ਬਾਬਾ ਜੀ ਦਾ ਇਤਿਹਾਸ ਸੁਣਦੇ ਨੇ। ਭਾਈ ਸਾਹਿਬ ਜੀ, ਸਾਨੂੰ ਬਹੁਤ ਚੰਗਾ ਲੱਗਦਾ ਗੁਰੂ ਨਾਨਕ ਬਾਬਾ ਜੀ ਦਾ ਇਤਿਹਾਸ ਜਦੋਂ ਸੁਣਾਉਂਦੇ ਹੋ।
ਸੋ ਸਾਨੂੰ ਇਤਿਹਾਸ ਆਪਣਾ ਜ਼ਰੂਰ ਪੜ੍ਹਨਾ ਸੁਣਨਾ ਚਾਹੀਦਾ। ਥੋੜ੍ਹਾ ਪੜ੍ਹੋ, ਥੋੜ੍ਹਾ ਪੜ੍ਹੋ, ਪਰ ਜ਼ਰੂਰ ਪੜ੍ਹੋ। ਸਾਡੇ ਭਗਤਾਂ ਦਾ, ਸਾਡੇ ਸ਼ਹੀਦਾਂ ਦਾ, ਸਾਡੇ ਗੁਰੂਆਂ ਦਾ, ਉਹਨਾਂ ਦਾ ਕਿਹੋ ਜਿਹਾ ਜੀਵਨ ਸੀ ਤੇ ਸਾਡਾ ਜੀਵਨ ਕਿਹੋ ਜਿਹਾ ਹੈ, ਉਹਨਾਂ ਦੇ ਜੀਵਨ ਵਿੱਚ ਖੁਸ਼ਹਾਲੀਆਂ ਕਿਵੇਂ ਸਨ, ਉਹਨਾਂ ਨੂੰ ਦੁਨੀਆ ਕਿਉਂ ਯਾਦ ਕਰਦੀ ਹੈ, ਉਹਨਾਂ ਦੀ ਜੈ ਜੈਕਾਰ ਕਿਉਂ ਹੈ, ਉਹਨਾਂ ਨੇ ਕੀ ਕਮਾਇਆ ਆਪਣੇ ਜੀਵਨ ਦੇ ਵਿੱਚ, ਇਹ ਸਾਨੂੰ ਜ਼ਰੂਰ ਪੜ੍ਹਨਾ ਵਿਚਾਰਨਾ ਚਾਹੀਦਾ ਹੈ। ਮੇਰੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੀ ਸੋਭਾ ਸਾਰੇ ਜੱਗ ਤੋਂ ਨਿਆਰੀ ਹੈ, ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੋਂ ਉਹ ਲੋਕ ਜੋ ਮੰਗਦੇ ਨੇ ਉਹ ਮਿਲਦਾ ਹੈ। ਸਤਿਗੁਰੂ ਮਹਾਰਾਜ ਜੀ ਦੀ ਜੈ ਜੈਕਾਰ ਕਰਦੇ ਨੇ ਨਗਰ ਦੇ ਵਿੱਚ ਜਾ ਕੇ। ਹੋਰ ਵੀ ਜਿਹੜੇ ਸੁਣਦੇ ਨੇ ਉਹ ਵੀ ਆਉਂਦੇ ਨੇ ਵੀ ਚਲੋ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਵਿੱਚ ਜੋ ਇਹ ਬਚਨ ਕਰਦੇ ਨੇ ਆਪਾਂ ਵੀ ਕੁਝ ਮੰਗ ਕੇ ਦੇਖੀਏ ਵੀ ਸ਼ਾਇਦ ਸਾਡੀ ਵੀ ਮੰਗ ਪੂਰੀ ਹੋ ਜਾਵੇ। ਇਸ ਤਰ੍ਹਾਂ ਲੋੜਵੰਦ ਲੋਕ ਜਿਨ੍ਹਾਂ ਦੇ ਘਰਾਂ ਦੇ ਵਿੱਚ ਕਿਸੇ ਚੀਜ਼ ਦੀ ਲੋੜ ਹੈ, ਮਹਾਰਾਜ ਦੇ ਦਰਸ਼ਨ ਕਰਨ ਦੇ ਵਾਸਤੇ ਆਉਂਦੇ ਨੇ ਭਾਈ। ਸੋ ਗੁਰੂ ਨਾਨਕ ਮਹਾਰਾਜ ਉਹਨਾਂ ਨੂੰ ਦਰਸ਼ਨ ਦੀਦਾਰ ਦੇ ਕੇ, ਉਹਨਾਂ ਦੀਆਂ ਮੰਗਾਂ ਸੁਣ ਕੇ ਮਹਾਰਾਜ ਉਹਨਾਂ ਨੂੰ ਖੁਸ਼ੀਆਂ ਵੰਡ ਰਹੇ ਹਨ।
ਜਵੇ।